मेरा नाम नीति है। आह की कहना चाहूँगे केडी तो, गेम्स भी चुतु तो की तो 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 गोल्ड मेडल लेके हैं उसे तो तो कितने खेलते हैं? मैं एक हॉकी प्लेयर हूँ और अपना हॉकी आह एशियन कप अपना हांगकांग होया सी का और अतः इंडिया टीम ने मतलब फर्स्ट पिजिशन लाई है और उसे तो इस तो, तो गोल्ड लेके हैं। आह किना समाहु हो � ਹੌਕੀ ਖੇਡਦੇ ਨੂੰ ਮੈਨੂੰ ਬਹੁਤ ਟਾਈਮ ਹੋ ਚੁੱਕਿਆ ਮੈਂ 10 ਸਾਲ ਦੀ ਸੀ ਜਦੋਂ ਮੈਂ ਹੌਕੀ ਹਾੱਚੇ ਫੜੀ ਸੀ ਔਰ ਉਦੋਂ ਮੇਰੇ ਕੋਲ ਸਾ ਸੰਤੋਖ ਸਰ ਸੀ ਜੋ ਕਿ ਬਟਾਲੇ ਤੋਂ ਮੈਂ ਉਥੋਂ ਹੀ ਟ੍ਰੇਨਿੰਗ ਲਈ ਹੈ ਉਸੋ-ਉਸੋ ਬਾਦ ਕੁਝ ਗਵਰਨਮੈਂਟ ਦੀਆਂ ਪਾਲਿਸੀਆਂ ਹੁੰਦੀਆਂ ਉੱਥੋਂ ਮੇਰੀ ਸਿਲੈਕਸ਼ਨ ਹੋ ਕੇ ਮੈਂ ਤਲਵਾੜਾ ਵੈਂਗ ਵਿੱਚ ਜਾ ਚਲ ਗਈ ਸੀ ਔਰ ਉੱਥੇ ਜਾ ਕੇ ਮੈਂ ਮੇਰੇ ਉਮਾ ਜੱਗੀ ਮੈਡਮ ਨੇ ਜਿਹੜੇ ਕਿ ਸ਼ਿੱਤ ਤਲਵਾੜੇ ਤੇ ਬਹੁਤ ਵਧੀਆ ਕੋਚ ਰਹੇ ਨੇ ਉਹਨਾਂ ਦੀ ਮੈਂ ਟ੍ਰੇਨਰ ਰਹੀ ਹਾਂ ਔਰ ਮੈਂ ਫਰਸਟ ਹੀ ਸਾਲ ਵਿੱਚ ਉੱਥੇ ਜਦੋਂ ਮੈਂ ਟ੍ਰੇਨਿੰਗ ਲਈ ਤੇ ਮੈਂ ਪਹਿਲੇ ਸਾਲ ਤੋਂ ਹੀ ਨੈਸ਼ਨਲ ਵਿੱਚ ਪੰਜਾਬ ਦੀ ਟੀਮ ਵਿੱਚ ਖੇਡਦੀ ਰਹੀ ਔਰ ਅੱਜ ਤੱਕ ਮੈਂ ਪੰਜਾਬ ਦੀ ਟੀਮ ਵਿੱਚ ਖੇਡਦੀ ਆ ਰਹੀ ਹਾਂ ਇੰਡੀਆ ਨੂੰ ਤੁਸੀਂ ਰਿਪ੍ਰੀਜ਼ੈਂਟ ਕੀਤਾ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਇਹ ਚੀਜ਼ ਦਾ ਡ੍ਰੀਮ ਤਾਂ ਮੈਨੂੰ ਬਹੁਤ ਟਾਈਮ ਦਾ ਸੀਗਾ ਔਰ ਮੈਂ ਪਹਿਲਾਂ ਵੀ ਇਹ ਚੀਜ਼ਾਂ ਤੋਂ ਰਿਜ਼ਰਵ ਕਰਦੀ ਸੀ ਬਟ ਮੈਨੂੰ ਇਹ ਟਾਈਮ ਬਹੁਤ ਹੀ ਲੇਟ ਮਿਲਿਆ ਕਿਉਂਕਿ ਮੈਂ ਬਹੁਤ ਹੀ ਇੰਡੀਆ ਕੈਂਪ ਪਲਾ ਚੁੱਕੀ ਹਾਂ ਔਰ ਮੈਂ ਇੰਟਰਵਸਟੀਅਨ ਇੰਟਰਨੈਸ਼ਨਲ ਬਹੁਤ ਮਤਲਬ ਹਾਈ ਲੈਵਲ ਤੇ ਹੋ ਕੇ ਖੇਡ ਚੁੱਕੀ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੈਂ ਇੱਕ ਇੰਡੀਆ ਦਾ ਕਲਰ ਪਾਇਆ ਇਹ ਮੇਰੀ ਖੁਸ਼ੀ ਦਾ ਕੋਈ ਵੀ ਜਗਾ ਨਹੀਂ ਹੈ ਔਰ ਮੈਂ ਮੇਰੇ ਜਿਹੜੇ ਇਹ ਮੈਨੂੰ ਐਪਰੀਸ਼ੀਏਟ ਜਿਆਦਾ ਵੱਧ ਤੋਂ ਵੱਧ ਜਿਹੜੇ ਕਰਦੇ ਨੇ ਉਹ ਮੇਰੇ ਮਤਲਬ ਮੇਰੇ ਮੰਮੀ ਆ ਜੋ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਅੱਜ ਤੱਕ ਉਹਨਾਂ ਦੀ ਮਿਹਨਤ ਨਾਲ ਮੈਂ ਅੱਜ ਇਹ ਦਿਨ ਤੇ ਇੱਥੇ ਪਹੁੰਚੀ ਆ ਔਰ ਮੈਰਿਜ ਤੋਂ ਬਾਅਦ ਮੈਂ ਉਸ ਤੋਂ ਬਾਅਦ ਦੂਜਾ ਘਰ ਹੁੰਦਾ ਸਾਡਾ ਉੱਥੇ ਮੇਰੇ ਹਸਬੰਦ ਨੇ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਔਰ ਮੇਰਾ ਹਮੇਸ਼ਾ ਮਾਡਰਨ ਅਮਾਉਂਟ ਗੇਮਾਂ ਵਿੱਚ ਵੱਧ ਤੋਂ ਵੱਧ ਹਿੱਸਾ ਲੈਂਦਾ ਮੈਨੂੰ ਹੌਸਲਾ ਦਿੱਤਾ ਔਰ ਉਹਨਾਂ ਨੇ ਬਹੁਤ ਵਧੀਆ ਘਰ ਨੂੰ ਵੀ ਸੰਭਾਲਿਆ ਮੇਰੇ ਮਗਰੋਂ ਮੈਂ ਮੈਨੂੰ ਵੀ ਬਹੁਤ ਵਧੀਆ ਟ੍ਰੀਟ ਮੇਰੇ ਦੋ ਬੇਟੇ ਨੇ ਪ੍ਰੈਕਟਿਸ ਲਈ ਕਿੰਨਾ ਸਮਾਂ ਛੱਡਦੇ ਸੀ ਮੈਂ ਇੱਕ ਹਾਕੀ ਬੱਚੇ ਇੱਕ ਮੈਂ ਕੋਚ ਵੀ ਆਂ ਔਰ ਮੈਂ ਸਪੋਰਟਸ ਡਿਪਾਰਟਮੈਂਟ ਵਿੱਚ ਮੁਕਸੀਨ ਮੁਕਸਾ ਸਾਹਿਬ ਵਿੱਚ ਜੌਬ ਕਰਦੀ ਆਂ ਔਰ ਮੇਰੇ ਕੋਲ ਵਾਤਵਾਤ 70 ਬੱਚੇ ਕੁੜੀਆਂ ਮੁੰਡਿਆਂ ਦੇ ਬੱਚੇ ਪ੍ਰੈਕਟਿਸ ਕਰਦੇ ਨੇ ਉਹਨਾਂ ਦੇ ਨਾਲ ਹੀ ਮੈਂ ਆਪਣੀ ਵੀ ਪ੍ਰੈਕਟਿਸ ਕੁਝ ਐਕਸਟਰਾ ਟਾਈਮ ਕਰਦੀ ਆਂ ਔਰ ਬੱਚੇ ਮੇਰੇ ਕੁਝ ਸਟੇਟਲੀ ਵੀ ਜਾ ਰਹੇ ਨੇ ਔਰ ਕੁਝ ਵਿੱਚ ਮੇਰੇ ਨੈਸ਼ਨਲ ਵੀ ਕੈਂਪ ਵਿੱਚ ਵੀ ਨੇ ਔਰ ਵਾਤਵਾਤ ਮੈਂ ਬੱਚਾਂ ਲਈ ਵੀ ਹਾਕੀ ਜਿਹੜਾ ਇਹ ਚੀਜ਼ਾਂ ਨੂੰ ਟੈਲੈਂਟ ਵਾਤਵਾਤ ਦੇ ਰਹੀ ਆਂ ਉਹ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਉਥੇ ਕਿਹੜੀਆਂ ਕਿਹੜੀਆਂ ਟੀਮਸ ਦੇ ਨਾਲ ਤੁਹਾਡਾ ਮੈਚ ਸੀਗਾ ਔਰ ਫਾਈਨਲ ਚ ਕਿਸ ਤਰ੍ਹਾਂ ਪਹੁੰਚੇ ਸਾਣਾ ਉਥੇ ਸਿੰਗਾਪੁਰ ਸੀਗਾ ਹਾਂਗਕਾਂਗ ਸੀਗਾ ਨਿਊਜ਼ੀਲੈਂਡ ਸੀਗਾ ਮਤਲਬ ਥਾਈਲੈਂਡ ਉਹ ਕਾਫੀ ਟੀਮਾਂ ਸੀਗਾ ਆਪਾਂ ਫਾਈਨਲ ਹਾਂਗਕਾਂਗ ਨਾਲ ਮਤਲਬ ਜਿਹੜਾ ਖੇਡਿਆ ਸੀਗਾ ਉਹਨਾਂ ਨਾਲ ਸਾਰੀ ਟੀਮਾਂ ਨਾਲ ਖੇਡ ਕੇ ਹੀ ਉੱਪਰ ਫਾਈਨਲ ਵਿੱਚ ਹਾਂਗਕਾਂਗ ਨਾਲ ਮਤਲਬ ਇਹ ਕੰਪੀਟੀਸ਼ਨ ਲੜਿਆ ਇੱਕ ਤੁਸੀਂ ਡਰੀਮ ਦੱਸਿਓ ਤੁਹਾਡਾ ਡਰੀਮ ਕੀ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਇੰਡੀਆ ਦੇ ਲਈ ਖੇਡਣਾ ਮਹਿਸੂਸ ਪ੍ਰਾਉਡ ਤਾਂ ਬਹੁਤ ਫੀਲ ਹੋ ਰਿਹਾ। ਇਹ ਚੀਜ਼ ਆ ਬਹੁਤ ਜ਼ਿਆਦਾ ਪ੍ਰਾਉਡਸਨ ਹੋ ਰਿਹਾ ਕਿ ਮੈਂ ਇੱਕ ਇੰਡੀਆ ਟੀਮ ਵਿੱਚ ਖੇਡਿਆ ਔਰ ਮੈਨੂੰ ਉੱਥੇ ਇੱਕ ਸਥਾਨ ਮਿਲਿਆ ਵਾ ਕਿਉਂਕਿ ਜਦੋਂ ਅਸੀਂ ਬਾਕੀ ਟੀਮ ਦੇ ਮਤਲਬ ਗੇਮ ਦੇ ਪਲੇਅਰ ਦੇਖਦੇ ਆਂ ਓ ਇੰਡੀਆ ਵਿੱਚ ਖੇਡਦੇ ਉਹਨਾਂ ਦਾ ਨਾਮ ਆਇਆ ਔਰ ਕਿਤਨਾ ਕਿਤੇ ਚੀਜ਼ ਹਰਾਸਮੈਂਟ ਹੁੰਦੀ ਸੀ ਕਿ ਅਸੀਂ ਇਸ ਚੀਜ਼ ਤੇ ਡਿਜ਼ਰਵ ਕਰਦੇ ਸੀ ਬਟ ਸਾਡਾ ਟਾਈਮ ਹੀ ਨਹੀਂ ਆਇਆ ਬਟ ਜੋ ਵੀ ਅੱਜ ਇਹ ਟਾਈਮ ਆਇਆ ਇਸ ਨੂੰ ਟਾਈਮ ਨੂੰ ਬਹੁਤ ਜ਼ਿਆਦਾ ਮੈਂ ਧੰਨਵਾਦ ਸਵਾਇ ਗੁਰੂ ਦਾ ਕਰਦੀ ਆਂ ਕਿ ਮੈਂ ਭਾਰਤ ਦੇ ਵਿੱਚ ਆਪਣਾ ਇੱਕ ਇੰਡੀਆ ਕਲਰ ਪਾ ਲਿਆ। नाम नित्य है आ, की कहना चाहूँगे कैडी गेम्स में भी तो तुम तो ची तो गोल्ड मेडल लेके आए हो तो कितने खेलते हैं मैं एक हॉकी प्लेयर हूँ और अपना हॉकी अप एशियन कप अपना हांगकांग होया सी का और अतः इंडिया टीम ने मतलब फर्स्ट पिचिशन लाया और उसी तो से तो तो गोल्ड लेके आए हैं किना समाहुगा तो उन हॉक ਹੌਕੀ ਖੇਡਦੇ ਨੂੰ ਮੈਨੂੰ ਬਹੁਤ ਟਾਈਮ ਹੋ ਚੁੱਕਿਆ ਮੈਂ 10 ਸਾਲ ਦੀ ਸੀ ਜਦੋਂ ਮੈਂ ਹੌਕੀ ਹਾਚੇ ਫੜੀ ਸੀ ਔਰ ਉਦੋਂ ਮੇਰੇ ਕੋਲ ਸਾ ਸੰਤੋਖ ਸਰ ਸੀ ਜੋ ਕਿ ਬਟਾਲੇ ਤੋਂ ਮੈਂ ਉਥੋਂ ਹੀ ਟ੍ਰੇਨਿੰਗ ਲਈ ਹੈ ਉਸ ਉਸ ਬਾਅਦ ਕੁਝ ਗਵਰਨਮੈਂਟ ਦੀਆਂ ਪਾਲਿਸੀਆਂ ਹੁੰਦੀਆਂ ਉਥੋਂ ਮੇਰੀ ਸਿਲੈਕਸ਼ਨ ਹੋ ਕੇ ਮੈਂ ਤਲਵਾੜਾ ਵੈਂਗ ਵਿੱਚ ਜਾ ਚਲ ਗਈ ਸੀਗੀ ਔਰ ਉੱਥੇ ਜਾ ਕੇ ਮੈਂ ਮੇਰੇ ਉਮਾ ਜੱਗੀ ਮੈਡਮ ਨੇ ਜਿਹੜੇ ਕਿ ਸ਼ਿੱਤਲਵਾੜੇ ਤੇ ਬਹੁਤ ਵਧੀਆ ਕੋਚ ਰਹੇ ਨੇ ਉਹਨਾਂ ਦੀ ਮੈਂ ਟ੍ਰੇਨਰ ਰਹੀ ਹਾਂ ਔਰ ਮੈਂ ਫਸਟ ਹੀ ਸਾਲ ਵਿੱਚ ਉੱਥੇ ਜਦੋਂ ਮੈਂ ਟ੍ਰੇਨਿੰਗ ਲਈ ਤੇ ਮੈਂ ਪਹਿਲੇ ਸਾਲ ਤੋਂ ਹੀ ਨੈਸ਼ਨਲ ਵਿੱਚ ਪੰਜਾਬ ਦੀ ਟੀਮ ਵਿੱਚ ਖੇਡਦੀ ਰਹੀ ਔਰ ਅੱਜ ਤੱਕ ਮੈਂ ਪੰਜਾਬ ਦੀ ਟੀਮ ਵਿੱਚ ਖੇਡਦੀ ਆ ਰਹੀ ਹਾਂ ਇੰਡੀਆ ਨੂੰ ਤੁਸੀਂ ਰਿਪਰੈਜ਼ੈਂਟ ਕੀਤਾ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਇਹ ਚੀਜ਼ ਦਾ ਡ੍ਰੀਮ ਤਾਂ ਮੈਨੂੰ ਬਹੁਤ ਟਾਈਮ ਦਾ ਸੀਗਾ ਔਰ ਮੈਂ ਪਹਿਲਾਂ ਵੀ ਇਹ ਚੀਜ਼ਾਂ ਤੋਂ ਰਿਜ਼ਰਵ ਕਰਦੀ ਸੀ ਬਟ ਮੈਨੂੰ ਇਹ ਟਾਈਮ ਬਹੁਤ ਹੀ ਲੇਟ ਮਿਲਿਆ ਕਿਉਂਕਿ ਮੈਂ ਬਹੁਤ ਹੀ ਇੰਡੀਆ ਕੈਂਪ ਪਲਾ ਚੁੱਕੀ ਹਾਂ ਔਰ ਮੈਂ ਇੰਟਰਵਸਟੀਆਂ ਇੰਟਰਨੈਸ਼ਨਲ ਬਹੁਤ ਮਤਲਬ ਹਾਈ ਲੈਵਲ ਤੇ ਹੋ ਕੇ ਖੇਡ ਚੁੱਕੀ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੈਂ ਇੱਕ ਇੰਡੀਆ ਦਾ ਕਲਰ ਪਾਇਆ ਇਹ ਮੇਰੀ ਖੁਸ਼ੀ ਦਾ ਕੋਈ ਵੀ ਜਗਾ ਨਹੀਂ ਹੈ ਔਰ ਮੈਨ ਮੇਰੇ ਜਿਹੜੇ ਮੈਨੂੰ ਐਪਰੀਸ਼ੀਏਟ ਜ਼ਿਆਦਾ ਵੱਧ ਤੋਂ ਵੱਧ ਜਿਹੜੇ ਕਰਦੇ ਨੇ ਉਹ ਮੇਰੇ ਮਤਲਬ ਮੇਰੇ ਮੰਮੀ ਆ ਜੋ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਅੱਜ ਤ ਔਰ ਮੈਰਿਜ ਤੋਂ ਬਾਅਦ ਮੈਂ ਉਸ ਤੋਂ ਬਾਅਦ ਦੂਜਾ ਘਰ ਹੁੰਦਾ ਸਾਡਾ ਉੱਥੇ ਮੇਰੇ ਹਸਬੰਦ ਨੇ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਔਰ ਮੇਰਾ ਹਮੇਸ਼ਾ ਮਾਡਰਨ ਅਮਾਉਂਟ ਦੇ ਸਾਰੀਆਂ ਗੇਮਾਂ ਵਿੱਚ ਵੱਤ ਵੱਦ ਹਿੱਸਾ ਲੈਂਦਾ ਮੈਨੂੰ ਹੌਸਲਾ ਦਿੱਤਾ ਔਰ ਉਹਨਾਂ ਨੇ ਬਹੁਤ ਵਧੀਆ ਘਰ ਨੂੰ ਵੀ ਸੰਭਾਲ ਲਿਆ ਮੇਰੇ ਮਗਰੋਂ ਮੈਂ ਨੂੰ ਵੀ ਬਹੁਤ ਵਧੀਆ ਟ੍ਰੀਟ ਕਰਦੇ ਰਹੇ ਮੈਰਿਡ ਹੋ ਕੇ ਕਿੰਨੇ ਬੱਚੇ ਨੇ ਮੇਰੇ ਦੋ ਬੇਟੇ ਨੇ ਪ੍ਰੈਕਟੀਕਲੀ ਕਿੰਨਾ ਸਮਾਂ ਛੋੜਦੇ ਸੀ ਮੈਂ ਇੱਕ ਹਾਕੀ ਬੱਚੇ ਇੱਕ ਮੈਂ ਕੋਚ ਵੀ ਆ ਔਰ ਮੈਂ ਸਪੋਰਟ ਡਿਪਾਰਟਮੈਂਟ ਵਿੱਚ ਮੁਕਸੀਨ ਮੁਕਸਾ ਸਾਹਿਬ ਵਿੱਚ ਜੌਬ ਕਰਦੀ ਹਾਂ ਔਰ ਮੇਰੇ ਕੋਲ ਵਾਤਵਾਤ 70 ਬੱਚੇ ਕੁੜੀਆਂ ਮੁੰਡਿਆਂ ਦੇ ਬੱਚੇ ਪ੍ਰੈਕਟਿਸ ਕਰਦੇ ਨੇ ਉਹਨਾਂ ਦੇ ਨਾਲ ਹੀ ਮੈਂ ਆਪਣੀ ਵੀ ਪ੍ਰੈਕਟਿਸ ਕੁਝ ਐਕਸਟਰਾ ਟਾਈਮ ਕਰਦੀ ਹਾਂ ਔਰ ਬੱਚੇ ਮੇਰੇ ਕੁਝ ਸਟੇਟਲੀ ਵੀ ਜਾ ਰਹੇ ਨੇ ਔਰ ਕੁਝ ਵਿੱਚ ਮੇਰੇ ਨੈਸ਼ਨਲ ਵੀ ਕੈਂਪ ਵਿੱਚ ਵੀ ਨੇ ਔਰ ਵਾਤਵਾਤ ਮੈਂ ਬੱਚਾਂ ਲਈ ਵੀ ਹਾਕੀ ਜਿਹੜਾ ਇਹ ਚੀਜ਼ਾਂ ਨੂੰ ਟੈਲੈਂਟ ਵਾਤਵਾਤ ਦੇ ਰਹੀ ਹਾਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਉੱਥੇ ਕਿਹੜੀਆਂ ਕਿਹੜੀਆਂ ਟੀਮਸ ਦੇ ਨਾਲ ਤੁਹਾਡਾ ਮੈਚ ਸੀਗਾ ਔਰ ਫਾਈਨਲ ਚ ਕਿਸ ਤਰ੍ਹਾਂ ਪਹੁੰਚੇ ਸਾਡਾ ਉੱਥੇ ਸਿੰਗਾਪੁਰ ਸੀਗਾ ਹਾਂਗਕਾਂਗ ਸੀਗਾ ਨਿਊਜ਼ੀਲੈਂਡ ਸੀਗਾ ਮਤਲਬ ਥਾਈਲੈਂਡ ਉਹ ਕਾਫੀ ਟੀਮਾਂ ਸੀਗਾ ਆਪਾਂ ਫਾਈਨਲ ਹਾਂਗਕਾਂਗ ਨਾਲ ਮਤਲਬ ਜਿਹੜਾ ਖੇਡਿਆ ਸੀਗਾ ਉਹਨਾਂ ਨਾਲ ਸਾਰੀ ਟੀਮਾਂ ਨਾਲ ਖੇਡਿਆ ਸੀ ਉੱਪਰ ਫਾਈਨਲ ਵਿੱਚ ਹਾਂਗਕਾਂਗ ਨਾਲ ਮਤਲਬ ਇਹ ਕੰਪੀਟੀਸ਼ਨ ਲੜਿਆ ਇੱਕ ਤੁਸੀਂ ਟੀਮ ਦੱਸਿਓ ਤੁਹਾਡਾ ਟੀਮ ਕੀ ਇੰਡੀਆ ਨੂੰ ਰਿਪ੍ਰੀਜ਼ੈਂਟ ਕਰਨਾ ਇੰਡੀਆ ਦੇ ਲਈ ਖੇਡਣਾ ਮਹਿਸੂਸ ਪ੍ਰਾਉਡ ਤਾਂ ਬਹੁਤ ਫੀਲ ਹੋ ਰਿਹਾ। ਇਹ ਚੀਜ਼ ਆ ਬਹੁਤ ਜ਼ਿਆਦਾ ਪ੍ਰਾਉਡਸਨ ਹੋ ਰਿਹਾ ਕਿ ਮੈਂ ਇੱਕ ਇੰਡੀਆ ਟੀਮ ਵਿੱਚ ਖੇਡਿਆ ਔਰ ਮੈਨੂੰ ਉੱਥੇ ਇੱਕ ਸਥਾਨ ਮਿਲਿਆ ਵਾ ਕਿਉਂਕਿ ਜਦੋਂ ਅਸੀਂ ਬਾਕੀ ਟੀਮ ਦੇ ਮਤਲਬ ਗੇਮ ਦੇ ਪਲੇਅਰ ਦੇਖਦੇ ਆਂ ਓ ਇੰਡੀਆ ਵਿੱਚ ਖੇਡਦੇ ਉਹਨਾਂ ਦਾ ਨਾਮ ਆਇਆ ਔਰ ਕਿਤਨਾ ਕਿਤੇ ਚੀਜ਼ ਹਰਾਸਮੈਂਟ ਹੁੰਦੀ ਸੀ ਕਿ ਅਸੀਂ ਇਸ ਚੀਜ਼ ਤੇ ਡਿਜ਼ਰਵ ਕਰਦੇ ਸੀ ਬਟ ਸਾਡਾ ਟਾਈਮ ਹੀ ਨਹੀਂ ਆਇਆ ਬਟ ਜੋ ਵੀ ਅੱਜ ਇਹ ਟਾਈਮ ਆਇਆ ਇਸ ਨੂੰ ਟਾਈਮ ਨੂੰ ਬਹੁਤ ਜ਼ਿਆਦਾ ਮੈਂ ਧੰਨਵਾਦ ਸਵਾਇ ਗੁਰੂ ਦਾ ਕਰਦੀ ਆਂ ਕਿ ਮੈਂ ਭਾਰਤ ਦੇ ਵਿੱਚ ਆਪਣਾ ਇੱਕ ਇੰਡੀਆ ਕਲਰ ਪਾ ਲਿਆ। ਮੇਰਾ ਨਾਮ ਨੀਤੀ ਹੈ ਕੀ ਕਹਿਣਾ ਚਾਹੋਗੇ ਕਿਹੜੀ ਗੇਮ ਦੇ ਵਿੱਚੋਂ ਤੁਸੀਂ 골ਡ ਮੈਡ ਲੈ ਕੇ ਆਏ ਤੇ ਕਿੱਥੇ ਖੇਡਦੇ ਆ ਮੈਂ ਇੱਕ ਹਾਕੀ ਪਲੇਅਰ ਆ ਔਰ ਆਪਣਾ ਹਾਕੀ ਆ ਏਸ਼ੀਅਨ ਕੱਪ ਆਪਣਾ ਹਾਂਗਕਾਂਗ ਹੋਇਆ ਸੀਗਾ ਔਰ ਉੱਥੇ ਇੰਡੀਆ ਟੀਮ ਨੇ ਮਤਲਬ ਫਸਟ ਪੋਜੀਸ਼ਨ ਲਈ ਔਰ ਉਸ ਤੋਂ 골ਡ ਲੈ ਕੇ ਆਏ ਹੋ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਹਾਕੀ ਖੇਡਿਆ ਨੂੰ ਹਾਕੀ ਖੇਡਦੇ ਨੂੰ ਮੈਨੂੰ ਬਹੁਤ ਟਾਈਮ ਹੋ ਚੁੱਕਿਆ ਔਰ ਮੈਂ 10 ਸਾਲ ਦੀ ਸੀ ਜਦੋਂ ਮੈਂ ਹਾਕੀ ਹਾਚੇ ਫੜੀ ਸੀ ਔਰ ਉਦੋਂ ਮੇਰੇ ਕੋਲ ਸਾ ਸੰਤੋਖ ਸਰ ਸੀ ਜੋ ਕਿ ਬਟਾਲੇ ਤੋਂ ਮੈਂ ਉਥੋਂ ਹੀ ਟ੍ਰੇਨਿੰਗ ਲਈ ਹੈ ਉਸ ਉਸ ਬਾਅਦ ਕੁਝ ਗਵਰਨਮੈਂਟ ਦੀਆਂ ਪਾਲਿਸੀਆਂ ਹੁੰਦੀਆਂ ਉੱਥੋਂ ਮੇਰੀ ਸਿਲੈਕਸ਼ਨ ਹੋ ਕੇ ਮੈਂ ਤਲਵਾੜਾ ਬੈਂਕ ਵਿੱਚ ਜਾ ਚਲ ਗਈ ਸੀ ਔਰ ਉੱਥੇ ਜਾ ਕੇ ਮੈਂ ਮੇਰੇ ਉਮਾ ਜੱਗੀ ਮੈਡਮ ਨੇ ਜੋ ਕਿ ਸ਼ਿਤ ਤਲਵਾੜੇ ਦੇ ਬਹੁਤ ਵਧੀਆ ਕੋਚ ਰਹੇ ਨੇ ਉਹਨਾਂ ਦੀ ਮੈਂ ਟ੍ਰੇਨਰ ਰਹੀ ਹਾਂ ਔਰ ਮੈਂ ਫਸਟ ਹੀ ਸਾਲ ਵਿੱਚ ਉੱਥੇ ਜਦੋਂ ਮੈਂ ਟ੍ਰੇਨਿੰਗ ਲਈ ਤੇ ਮੈਂ ਪਹਿਲੇ ਸਾਲ ਤੋਂ ਹੀ ਨੈਸ਼ਨਲ ਵਿੱਚ ਪੰਜਾਬ ਦੀ ਟੀਮ ਵਿੱਚ ਖੇਡਦੀ ਰਹੀ ਔਰ ਅੱਜ ਤੱਕ ਮੈਂ ਪੰਜਾਬ ਦੀ ਟੀਮ ਵਿੱਚ ਖੇਡਦੀ ਆ ਰਹੀ ਹਾਂ ਇੰਡੀਆ ਨੂੰ ਤੁਸੀਂ ਰਿਪਰੈਜ਼ੈਂਟ ਕੀਤਾ ਹੈ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਇਹ ਚੀਜ਼ ਦਾ ਡ੍ਰੀਮ ਤਾਂ ਮੈਨੂੰ ਬਹੁਤ ਟਾਈਮ ਦਾ ਸੀਗਾ ਔਰ ਮੈਂ ਪਹਿਲਾਂ ਵੀ ਇਹ ਚੀਜ਼ਾਂ ਤੋਂ ਰਿਜ਼ਰਵ ਕਰਦੀ ਸੀ ਬਟ ਮੈਨੂੰ ਇਹ ਟਾਈਮ ਬਹੁਤ ਹੀ ਲੇਟ ਮਿਲਿਆ ਕਿਉਂਕਿ ਮੈਂ ਬਹੁਤ ਹੀ ਇੰਡੀਆ ਕੈਂਪ ਪਲਾ ਚੁੱਕੀ ਹਾਂ ਔਰ ਮੈਂ ਇੰਟਰਵਰਸਟੀਅਨ ਇੰਟਰਨੈਸ਼ਨਲ ਬਹੁਤ ਮਤਲਬ ਹਾਈ ਲੈਵਲ ਤੇ ਹੋ ਕੇ ਖੇਡ ਚੁੱਕੀ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੈਂ ਇੱਕ ਇੰਡੀਆ ਦਾ ਕਲਰ ਪਾਇਆ ਇਹ ਮੇਰੀ ਖੁਸ਼ੀ ਦਾ ਕੋਈ ਵੀ ਜਗਾ ਨਹੀਂ ਹੈ ਔਰ ਮੇਨ ਮੇਰੇ ਜਿਹੜੇ ਇਹ ਮੈਨੂੰ ਐਪਰੀਸ਼ੀਏਟ ਜਿਆਦਾ ਵੱਧ ਤੋਂ ਵੱਧ ਜਿਹੜੇ ਕਰਦੇ ਨੇ ਉਹ ਮੇਰੇ ਮਤਲਬ ਮੇਰੇ ਮੰਮੀ ਆ ਜੋ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਅੱਜ ਤੱਕ ਉਹਨਾਂ ਦੀ ਮਿਹਨਤ ਨਾਲ ਮੈਂ ਅੱਜ ਇਹ ਦਿਨ ਤੇ ਇੱਥੇ ਪਹੁੰਚੀ ਆ ਔਰ ਮੈਰਿਜ ਤੋਂ ਬਾਅਦ ਮੇਨ ਉਸ ਤੋਂ ਬਾਅਦ ਦੂਜਾ ਘਰ ਹੁੰਦਾ ਸਾਡਾ ਉੱਥੇ ਮੇਰੇ ਹਸਬੰਦ ਨੇ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਔਰ ਮੇਰਾ ਹਮੇਸ਼ਾ ਮਾਡਰਨ ਅਮਾਉਂਟ ਗੇਮਾਂ ਵਿੱਚ ਵੱਧ ਤੋਂ ਵੱਧ ਹਿੱਸਾ ਲੈਂਦਾ ਮੈਨੂੰ ਹੌਸਲਾ ਦਿੱਤਾ ਔਰ ਉਹਨਾਂ ਨੇ ਬਹੁਤ ਵਧੀਆ ਘਰ ਨੂੰ ਵੀ ਸੰਭਾਲ ਲਿਆ ਮੇਰੇ ਮਗਰੋਂ ਮੈਂ ਨੂੰ ਵੀ ਬਹੁਤ ਵਧੀਆ ਟਰੀਟ ਕਰ ਮੇਰੇ ਦੋ ਬੇਟੇ ਨੇ ਪ੍ਰੈਕਟਿਸ ਲਈ ਕਿੰਨਾ ਸਮਾਂ ਛੱਡਦੇ ਸੀ ਮੈਂ ਇੱਕ ਹਾਕੀ ਬੱਚੇ ਇੱਕ ਮੈਂ ਕੋਚ ਵੀ ਆਂ ਔਰ ਮੈਂ ਸਪੋਰਟਸ ਡਿਪਾਰਟਮੈਂਟ ਵਿੱਚ ਮੁਕਸੀਨ ਮੁਕਸਾ ਸਾਹਿਬ ਵਿੱਚ ਜੌਬ ਕਰਦੀ ਆਂ ਔਰ ਮੇਰੇ ਕੋਲ ਵਾਤਵਾਤ 70 ਬੱਚੇ ਕੁੜੀਆਂ ਮੁੰਡਿਆਂ ਦੇ ਬੱਚੇ ਪ੍ਰੈਕਟਿਸ ਕਰਦੇ ਨੇ ਉਹਨਾਂ ਦੇ ਨਾਲ ਹੀ ਮੈਂ ਆਪਣੀ ਵੀ ਪ੍ਰੈਕਟਿਸ ਕੁਝ ਐਕਸਟਰਾ ਟਾਈਮ ਕਰਦੀ ਆਂ ਔਰ ਬੱਚੇ ਮੇਰੇ ਕੁਝ ਸਟੇਟਲੀ ਵੀ ਜਾ ਰਹੇ ਨੇ ਔਰ ਕੁਝ ਵਿੱਚ ਮੇਰੇ ਨੈਸ਼ਨਲ ਦੀ ਵੀ ਕੈਂਪ ਵਿੱਚ ਵੀ ਨੇ ਔਰ ਵਾਤਵਾਤ ਮੈਂ ਬੱਚਾਂ ਲਈ ਵੀ ਹਾਕੀ ਜਿਹੜਾ ਇਹ ਚੀਜ਼ਾਂ ਨੂੰ ਟੈਲੈਂਟ ਵਾਤਵਾਤ ਦੇ ਰਹੀ ਆਂ ਉਹ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਉਥੇ ਕਿਹੜੀਆਂ ਕਿਹੜੀਆਂ ਟੀਮਸ ਦੇ ਨਾਲ ਤੁਹਾਡਾ ਮੈਚ ਸੀਗਾ ਔਰ ਫਾਈਨਲ ਚ ਕਿਸ ਤਰ੍ਹਾਂ ਪਹੁੰਚੇ ਸਾਣਾ ਉਥੇ ਸਿੰਗਾਪੁਰ ਸੀਗਾ ਹਾਂਗਕਾਂਗ ਸੀਗਾ ਨਿਊਜ਼ੀਲੈਂਡ ਸੀਗਾ ਮਤਲਬ ਥਾਈਲੈਂਡ ਉਹ ਕਾਫੀ ਟੀਮਾਂ ਸੀਗਾ ਆਪਾਂ ਫਾਈਨਲ ਹਾਂਗਕਾਂਗ ਨਾਲ ਮਤਲਬ ਜਿਹੜਾ ਖੇਡਿਆ ਸੀਗਾ ਉਹਨਾਂ ਨਾਲ ਸਾਰੀ ਟੀਮਾਂ ਨਾਲ ਖੇਡ ਕੇ ਹੀ ਉੱਪਰ ਫਾਈਨਲ ਵਿੱਚ ਹਾਂਗਕਾਂਗ ਨਾਲ ਮਤਲਬ ਇਹ ਕੰਪੀਟੀਸ਼ਨ ਲੜਿਆ ਇੱਕ ਤੁਸੀਂ ਡਰੀਮ ਦੱਸਿਓ ਤੁਹਾਡਾ ਡਰੀਮ ਕੀ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਇੰਡੀਆ ਦੇ ਲਈ ਖੇਡਣਾ ਮਹਿਸੂਸ ਪ੍ਰਾਉਡ ਤਾਂ ਬਹੁਤ ਫੀਲ ਹੋ ਰਿਹਾ। ਇਹ ਚੀਜ਼ ਆ ਬਹੁਤ ਜ਼ਿਆਦਾ ਪ੍ਰਾਉਡਸਨ ਹੋ ਰਿਹਾ ਕਿ ਮੈਂ ਇੱਕ ਇੰਡੀਆ ਟੀਮ ਵਿੱਚ ਖੇਡਿਆ ਔਰ ਮੈਨੂੰ ਉੱਥੇ ਇੱਕ ਸਥਾਨ ਮਿਲਿਆ ਵਾ ਕਿਉਂਕਿ ਜਦੋਂ ਅਸੀਂ ਬਾਕੀ ਟੀਮ ਦੇ ਮਤਲਬ ਗੇਮ ਦੇ ਪਲੇਅਰ ਦੇਖਦੇ ਆਂ ਓ ਇੰਡੀਆ ਵਿੱਚ ਖੇਡਦੇ ਉਹਨਾਂ ਦਾ ਨਾਮ ਆਇਆ ਔਰ ਕਿਤਨਾ ਕਿਤੇ ਚੀਜ਼ ਹਰਾਸਮੈਂਟ ਹੁੰਦੀ ਸੀ ਕਿ ਅਸੀਂ ਇਸ ਚੀਜ਼ ਤੇ ਡਿਜ਼ਰਵ ਕਰਦੇ ਸੀ ਬਟ ਸਾਡਾ ਟਾਈਮ ਹੀ ਨਹੀਂ ਆਇਆ ਬਟ ਜੋ ਵੀ ਅੱਜ ਇਹ ਟਾਈਮ ਆਇਆ ਇਸ ਨੂੰ ਟਾਈਮ ਨੂੰ ਬਹੁਤ ਜ਼ਿਆਦਾ ਮੈਂ ਧੰਨਵਾਦ ਸਵਾਇ ਗੁਰੂ ਦਾ ਕਰਦੀ ਆਂ ਕਿ ਮੈਂ ਭਾਰਤ ਦੇ ਵਿੱਚ ਆਪਣਾ ਇੱਕ ਇੰਡੀਆ ਕਲਰ ਪਾ ਲਿਆ।